ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮੜ੍ਹੀ ਦਾ ਦੀਵਾ, ਜਿਹੜਾ ਨਾਵਲ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ, ਇਹਦਾ ਬਾਰ੍ਹਵਾਂ ਭਾਗ ਤੁਹਾਡੇ ਨਾਲ ਇਹਦੀ ਜਿਹੜੀ ਆਡੀਓ ਸ਼ੇਅਰ ਕਰਾਂਗੇ। ਤੇ ਲਿੰਕ ਜੋੜਨ ਦੇ ਲਈ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓਜ਼ ਨੇ ਉਹਨਾਂ ਨੂੰ ਜ਼ਰੂਰ ਦੇਖ ਲੈਣਾ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਇਸ ਨਾਵਲ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਘਟਨਾਵਾਂ ਨੇ ਕਿਸ ਤਰੀਕੇ ਨਾਲ ਵਾਪਰੀਆਂ ਨੇ। ਅੱਜ ਅਸੀਂ ਬਾਰ੍ਹਵਾਂ ਜਿਹੜਾ ਭਾਗ ਉਹਦੀ ਆਡੀਓ ਸ਼ੇਅਰ ਕਰਾਂਗੇ। ਜਿਵੇਂ ਨੰਦੀ ਦਾ ਮਰਨਾ ਹੋਇਆ ਤਾਂ ਸਾਰੇ ਪਿੰਡ ਵਿੱਚ ਇਹਦੀ ਚਰਚਾ ਛਿੜੀ। ਜਗਸੀਰ ਦੀਆਂ ਚਾਰੇ ਭੈਣਾਂ ਤੇ ਕਈ ਉਹਦੇ ਪਿਓ ਵੱਲੋਂ ਲੱਗਦੇ ਦੂਰ ਨੇੜੇ ਦੇ ਰਿਸ਼ਤੇਦਾਰ ਵੀ ਆਏ। ਇਹਨਾਂ ਸਭਨਾਂ ਦੀ ਜੋ ਸੇਵਾ ਜਗਸੀਰ ਨੇ ਕੀਤੀ, ਉਹ ਵੇਖ ਕੇ ਲੋਕਾਂ ਦੇ ਮੂੰਹ ਅੱਡੇ ਰਹਿ ਗਏ। ਜਿਹੜੇ ਜਾਲਖੀ ਮਲਮਲ ਦੀਆਂ ਪੱਗਾਂ ਲੈ ਕੇ ਆਏ ਸਨ, ਉਹਨਾਂ ਨੂੰ ਨਮੋਸ਼ੀ ਨਾਲ ਭੋਗ ਵੇਲੇ ਪੱਗਾਂ ਵਿਖਾਣੀਆਂ ਵੀ ਔਖੀਆਂ ਹੋ ਗਈਆਂ। ਭੈਣਾਂ ਨੂੰ ਤਿੰਨ-ਤਿੰਨ ਸੁੱਚੇ ਲੀੜੇ, ਪਸੇਰੀ-ਪਸੇਰੀ ਭਾਜੀ ਤੇ ਪੰਜ-ਪੰਜ ਰੁਪਈਏ ਜਗਸੀਰ ਨੇ ਨਕਦ ਦਿੱਤੇ। ਅਜਿਹੀ ਹੁੱਬ ਨਾਲ ਮਰਨਾ ਅੱਜ ਤਾਈਂ ਪਿੰਡ ਵਿੱਚ ਕਿਸੇ ਸੌ ਘੁਮਾਂ ਦੇ ਮਾਲਕ ਨੇ ਵੀ ਨਹੀਂ ਸੀ ਕੀਤਾ। ਇਸ ਕਰਕੇ ਲੋਕਾਂ ਨੇ ਭਾਂਤ-ਭਾਂਤ ਦੀਆਂ ਗੱਲਾਂ ਬਣਾ ਲਈਆਂ। ਖ਼ਬਰੈ ਸਾਲੇ ਨੂੰ ਕਿਤੋਂ ਕੜਾਹਾ ਦੱਬਿਆ ਥਿਆ ਗਿਆ। ਐਨਾ ਖਰਚ ਤਾਂ ਭੈੜਿਆ ਸਰਦੇ ਪੁੱਜਦੇ ਘਰ ਨਹੀਂ ਝੱਲ ਸਕਦੇ। ਪਿਆ ਸਾਰੀ ਉਮਰ ਰੋਂਦਾ ਫਿਰੂ। ਕੱਲੀ ਜਾਨ ਸੀ, ਨਾਲੇ ਬੁੜ੍ਹੀ ਕੰਜੂਸਾਂ ਦੀ ਪੜਦਾਦੀ ਸੀ, ਸਾਰੀ ਉਮਰ ਖ਼ਬਰੈ ਕਿੰਨਾ ਕੁ ਜੋੜਿਆ ਹੋਣਾ। ਪਰ ਅਸਲ ਗੱਲ ਦਾ ਭੇਤ ਧਰਮ ਸਿੰਘ ਤੇ ਜਗਸੀਰ ਨੂੰ ਹੀ ਪਤਾ ਸੀ ਤੇ ਤੀਜਾ ਧੰਨੋ ਨੂੰ, ਜਿਸ ਉਦੋਂ ਅਗਲੇ ਦਿਨ ਹੀ ਭੰਤੇ ਨੂੰ ਆੜ੍ਹਤੀਆਂ ਦੀ ਹੱਟੀਓਂ ਇਹ ਪਤਾ ਕਰਨ ਲਈ ਘੱਲ ਦਿੱਤਾ ਸੀ ਕਿ ਧਰਮ ਸਿੰਘ ਕਿੰਨੇ ਕੁ ਪੈਸੇ ਉਹਨਾਂ ਕੋਲੋਂ ਲੈ ਕੇ ਆਇਆ ਸੀ। ਜਦੋਂ ਦਿਨ ਛਪੇ, ਭੰਤੇ ਨੇ ਧੰਨੋ ਨੂੰ ਆ ਕੇ ਦੱਸਿਆ ਕਿ ਧਰਮ ਸਿੰਘ ਆੜ੍ਹਤੀਆਂ ਤੋਂ ਸੱਤ ਸੌ ਰੁਪਏ ਤੋਂ ਉੱਤੇ ਰਕਮ ਹੱਥ ਉਧਾਰ ਫੜ ਲਿਆਇਆ ਸੀ, ਤਾਂ ਧੰਨੋ ਦੇ ਸੱਤੀਂ ਕੱਪੜੀਂ ਅੱਗ ਲੱਗ ਗਈ। ਉਹਨੂੰ ਉਹ ਵੇਲਾ ਪਤਾ ਨਹੀਂ ਕਿਵੇਂ ਆਇਆ ਜਦੋਂ ਜਗਸੀਰ ਦੇ ਆਏ ਸਾਰੇ ਪ੍ਰਾਹੁਣਿਆਂ ਨੂੰ ਤੋਰਨ ਮਗਰੋਂ ਵਿਹਲਾ ਹੋ ਕੇ ਧਰਮ ਸਿੰਘ ਬਾਹਰਲੇ ਘਰ ਛੱਪਰ ਹੇਠ ਆ ਕੇ ਪਿਆ। ਉਹਦੇ ਆਉਣ ਤੋਂ ਪਹਿਲਾਂ ਦੋ ਵਾਰੀ ਉਹਨੇ ਛੋਟੇ ਮੁੰਡੇ ਨੂੰ ਬਾਹਰਲੇ ਘਰ ਪਤਾ ਕਰਨ ਭੇਜਿਆ ਸੀ। ਉਸ ਅਜੇ ਮੰਜੀ 'ਤੇ ਪਿੱਠ ਮਸਾਂ ਲਾਈ ਸੀ ਕਿ ਅੱਧੀ ਰਾਤ ਨੂੰ ਹੀ ਭੰਤੇ ਨੂੰ ਨਾਲ ਲੈ ਕੇ ਉਹ ਹਲਕੀ ਕੁੱਤੀ ਵਾਂਗ ਧਰਮ ਸਿੰਘ ਨੂੰ ਜਾ ਪਈ। ਦੋ ਦਿਨ ਧਰਮ ਸਿੰਘ ਜਗਸੀਰ ਕੋਲ ਹੀ ਰਿਹਾ ਸੀ। "ਇਹ ਤੂੰ ਰੱਖ ਕੀ ਫੜਿਆ?" ਧਰਮ ਸਿੰਘ ਦੀ ਮੰਜੀ ਕੋਲ ਜਾ ਕੇ ਧੰਨੋ ਨੇ ਆਖਿਆ। "ਜੇ ਘਰ ਐਂ ਈ ਫੂਕਣਾ ਤਾਂ ਊਈਂ ਤੇਲ ਪਾ ਕੇ ਅੱਗ ਲਾ ਦੇ, ਛੇਤੀ ਸਿਆਪਾ ਨਿੱਬੜੂ। ਐਂ ਕਾਹਨੂੰ ਲੋਕਾਂ ਨੂੰ ਖੁਆ-ਖੁਆ ਕੇ ਫੂਕਦੈਂ?" ਧੰਨੋ ਦਾ ਖ਼ਿਆਲ ਸੀ ਕਿ ਧਰਮ ਸਿੰਘ ਅੱਗੋਂ ਕੁਝ ਹਰਖ ਕੇ ਜਵਾਬ ਦਏਗਾ ਤੇ ਫਿਰ ਉਹ ਭੰਤਾ ਆਪਣੇ ਉਹ ਤੇ ਭੰਤਾ ਆਪਣੇ ਦਿਲਾਂ ਦੀਆਂ ਲਾਹ ਲੈਣਗੇ। ਪਰ ਉਹ ਹੈਰਾਨ ਰਹਿ ਗਈ ਜਦੋਂ ਧਰਮ ਸਿੰਘ ਚੁੱਪ ਕੀਤਾ ਇੰਜ ਪਿਆ ਰਿਹਾ ਜਿਵੇਂ ਉਹਨੂੰ ਧੰਨੋ ਦੀ ਗੱਲ ਦਾ ਕੋਈ ਚਿੱਤ ਚੇਤਾ ਹੀ ਨਹੀਂ ਹੁੰਦਾ। "ਹੁਣ ਤਾਂ ਬੂਥੇ 'ਚ ਇੱਟ ਅੜ ਗਈ ਹੋਣੀ ਐ।" ਹੋਰ ਤਮਕ ਕੇ ਧੰਨੋ ਬੋਲੀ, "ਜੇ ਤੇਰੇ ਅਰਗੇ ਘਰ ਦੇ ਹੋਣ ਤਾਂ ਜ਼ਰੂਰ ਔਲਾਦਾਂ ਨੂੰ ਜਾਇਦਾਦਾਂ ਬਣਾ ਕੇ ਦੇ ਦੇ ਜਾਣ। ਤੇਰੇ ਅਰਗਿਆਂ ਦੇ ਈ ਪੁੱਤ-ਪੋਤੇ ਮਗਰੋਂ ਜੱਸ ਗਾਉਂਦੇ ਨਹੀਂ ਥੱਕਦੇ ਹੁੰਦੇ।"
ਪਰ ਧਰਮ ਸਿੰਘ ਅਜੇ ਵੀ ਚੁੱਪ ਸੀ। ਉਹਦੀ ਚੁੱਪ ਤੋਂ ਧੰਨੋ ਨੂੰ ਵਧੇਰੇ ਖਿਝ ਚੜ੍ਹਨ ਲੱਗ ਪਈ ਸੀ। ਉਹ ਉਹਦੀ ਮੰਜੀ ਦੇ ਹੋਰ ਨੇੜੇ ਹੋ ਗਈ ਤੇ ਆਪਣੀਆਂ ਬਾਹਰ ਨਿਕਲੀਆਂ ਦੋਹਾਂ ਢਾਕਾਂ ਉੱਤੇ ਹੱਥ ਧਰ ਕੇ ਖੜੋਤੀ ਫਿਰ ਬੋਲੀ, "ਉਹ ਕੁੱਤੀ ਜਾਤ, ਜਿਹੜਿਆਂ ਨੇ ਸਾਰੀ ਉਮਰ ਸਾਡੇ ਪਿੰਡੇ 'ਤੇ ਜੂੰ ਨਹੀਂ ਛੱਡੀ, ਉਹਨਾਂ ਪਤੰਦਰਾਂ ਨੂੰ ਤੂੰ ਸੱਤ-ਸੱਤ ਸੌ ਲਿਆ ਕੇ ਦੇਵੇਂ ਤੇ ਉਹ ਵੀ ਉਧਾਰ ਫੜ ਕੇ, ਤੇ ਆਪਦੇ ਜੰਮਿਆਂ ਦੀ ਬਾਤ ਨਾ ਪੁੱਛੇਂ। ਜੇ ਤੈਂ ਇਹੋ ਜਿਹੀ ਖੇਹ ਉਡਾਉਣੀ ਐ ਤਾਂ ਦੋਹਾਂ ਪੁੱਤਾਂ ਦੇ ਗਲ ਗੂਠਾ ਦੇ ਦੇ ਤੇ ਮੈਨੂੰ ਇੱਕ ਖੱਫਣੀ ਠੂਠਾ ਲਿਆ ਦੇ, ਫੜ ਕੇ ਦਰ-ਦਰ ਮੰਗਦੀ ਤਾਂ ਫਿਰੂੰ, ਨਾਲੇ ਤੇਰੀ ਸੋਭਾ ਹੋਊ, ਬਾਰੀਂ ਪਿੰਡੀਂ।" ਸੱਤ ਸੌ ਰੁਪਈਏ ਵਾਲਾ ਭੇਤ ਤੇ ਧੰਨੋ ਦੀ ਅਸਹਿ ਵਿਅੰਗ ਨਾਲ ਆਖੀ ਸੋਭਾ ਵਾਲੀ ਗੱਲ ਨੇ ਧਰਮ ਸਿੰਘ ਦਾ ਅੰਦਰ ਛਿੱਲ ਦਿੱਤਾ ਤੇ ਉਹਦੀ ਆਤਮਾ ਧੁਰ ਅੰਦਰੋਂ ਪਾਣੀਓਂ ਬਾਹਰ ਆਈ ਮੱਛੀ ਵਾਂਗ ਤੜਫੀ। ਉਹ ਜਿਵੇਂ ਸਾਰੇ ਜ਼ੋਰ ਨਾਲ ਚੀਕ ਕੇ ਆਖਣਾ ਚਾਹੁੰਦਾ ਸੀ, "ਜਾ ਜਾਂਦੀ ਰਹਿ ਕੁੱਤੀਏ, ਤੇਰੀਆਂ ਬੋਟੀਆਂ ਕਰ ਦੂੰ।" ਪਰ ਉਹਦੇ ਸੰਘ ਵਿੱਚ ਕੁਝ ਅੜ ਗਿਆ ਸੀ। ਅੰਦਰੋਂ ਉੱਠੀ ਪੀੜ ਰੋਮ-ਰੋਮ ਵਿੱਚ ਇੱਕੋ ਵਾਰ ਸੂਈਆਂ ਵਾਂਗ ਚੁਭੀ ਤੇ ਉਹਦੀ ਸਾਰੀ ਦੀ ਸਾਰੀ ਦੇਹ ਪੱਛੀ ਗਈ, ਪਰ ਜੀਭ ਫਿਰ ਵੀ ਨਾ ਹਿੱਲੀ। "ਆ ਚੱਲੀਏ ਬੇਬੇ, ਜੇ ਇਹਨੇ ਇਹੋ ਕੁਛ ਕਰਨਾ ਤਾਂ ਆਪਾਂ ਨੂੰ ਕਿਹੜਾ ਹੋਰ ਰਾਹ ਨਾ ਥਿਆਊ।" ਪਿੱਛੇ ਖੜੋਤਾ ਭੰਤਾ ਬੋਲਿਆ, "ਹੁਣ ਤਾਈਂ ਇਹਦੀ ਇੱਜ਼ਤ ਕਰਦੇ ਸੀ, ਪਰ ਜਦੋਂ ਸਾਨੂੰ ਕੁਛ ਨਹੀਂ ਗੌਲਦਾ ਤਾਂ ਇਹ ਸਾਡਾ ਨੇੜਿਓਂ ਲੱਗਦੈ?" ਧਰਮ ਸਿੰਘ ਨੂੰ ਭੰਤੇ ਦੇ ਨਾਲ ਹੋਣ ਦਾ ਅਜੇ ਤਾਈਂ ਪਤਾ ਨਹੀਂ ਸੀ। ਉਹਦੀ ਆਵਾਜ਼ ਸੁਣ ਕੇ ਉਹਦੀ ਪੀੜ ਹੋਰ ਵਧ ਗਈ, ਪਰ ਬੋਲ ਉਹ ਤਾਂ ਵੀ ਕੁਝ ਨਾ ਸਕਿਆ। "ਕੁਛ ਲੱਗਦਾ ਹੁੰਦਾ ਤਾਂ ਐਂ ਕਰਦਾ?" ਧੰਨੋ ਨੇ ਹੋਰ ਸੜ-ਬੁੱਝ ਕੇ ਆਖਿਆ। "ਜੋ ਹੋਊ ਉਹ ਕਰਾਂਗੇ ਈ। ਹੋਰ ਹੁਣ ਇਸ ਰਾਖਸ਼ ਦੇ ਆਸਰੇ ਤਾਂ ਨਹੀਂ ਰਹਾਂਗੇ, ਜਿਹੜਾ ਘਰ ਨੂੰ ਲਾਂਬੂ ਲਾਉਣ ਨੂੰ ਧਾਰੀਂ ਫਿਰਦੈ।" ਤੇ ਜਦੋਂ ਧਰਮ ਸਿੰਘ ਅਜੇ ਵੀ ਨਾ ਕੂਇਆ ਤਾਂ ਧੰਨੋ ਨੇ ਕੁਝ ਦਾਬੇ ਨਾਲ ਆਖਿਆ, "ਹੁਣ ਤਾਂ ਮੱਟਰ ਬਣਿਆ ਪਿਐਂ, ਪਰ ਕੰਨ ਖੋਲ੍ਹ ਕੇ ਸੁਣ ਲੈ, ਜੇ ਇਹੋ ਕੁਛ ਕਰਨੈ ਤਾਂ ਮੇਰੇ ਪੁੱਤਾਂ ਦੀ ਜ਼ਮੀਨ ਵੰਡ ਦੇ। ਨਾਲੇ ਵੰਡ ਮੇਰੇ ਹਿੱਸੇ ਦੀ। ਬਾਕੀ ਜਿਹੜੀ ਆਪਦੀ ਚਾਰ ਕੁ ਮਣ ਤੈਨੂੰ ਆਊ, ਉਹਨੂੰ ਸਾਡੇ ਬੰਨੀਓਂ ਚਾਹੇ ਦੂਜੇ ਦਿਨ ਫੂਕ ਦੀਂ ਤੇ ਫਿਰ ਜਾਂਦਾ ਰਹੀਂ ਓਸੇ ਔਂਤਰੇ ਕੋਲ। ਦੋਹੇਂ ਇਕੱਠੇ ਪਕਾਇਆ ਕਰਿਓ ਤੇ ਖਾ ਛੱਡਿਆ ਕਰਿਓ। ਨਾਲੇ ਅਫ਼ੀਮ, ਸ਼ਰਾਬ ਤੇ ਹੋਰ ਬੈਲ ਤੈਨੂੰ ਸਿਖਾ ਦਊ। ਦੋਹਾਂ ਹੰਸਾਂ ਦੀ ਜੋੜੀ ਚੰਗੀ ਰਹੂ।" ਜੋ ਹੋਣਾ ਸੀ ਧਰਮ ਸਿੰਘ ਨੂੰ ਉਹਦਾ ਪਤਾ ਸੀ, ਪਰ ਧੰਨੋ ਇਹੋ ਜਿਹੀਆਂ ਭੈੜੀਆਂ ਤੇ ਵਿਅੰਗਾਤਮਕ ਗੱਲਾਂ ਵੀ ਉਹਨੂੰ ਆਖੇਗੀ, ਇਹਦਾ ਉਹਨੂੰ ਕਦੇ ਖ਼ਿਆਲ ਨਹੀਂ ਸੀ ਆਇਆ। ਧੰਨੋ ਨਾਲ ਭਾਵੇਂ ਉਹਦੀ ਚੰਗੀ ਤਰ੍ਹਾਂ ਪਹਿਲੇ ਦਿਨੋਂ ਈ ਨਹੀਂ ਸੀ ਬਣੀ, ਪਰ ਹਰ ਝਗੜੇ ਨੂੰ ਸਦਾ ਆਪਣੇ ਵੱਲੋਂ ਝੁਕ ਕੇ ਨਿਬੇੜਨ ਦੀ ਧਰਮ ਸਿੰਘ ਦੀ ਆਦਤ ਨੇ ਗੱਲ ਕਦੇ ਵਧਣ ਨਹੀਂ ਸੀ ਦਿੱਤੀ। ਹੁਣ ਜਿਹੜੀ ਇਹ ਦੁਖਦਾਈ ਹਾਲਤ ਬਣ ਗਈ ਸੀ, ਉਹ ਧਰਮ ਸਿੰਘ ਦੇ ਵੱਸੋਂ ਬਾਹਰ ਹੁੰਦੀ ਜਾਪਦੀ ਸੀ। ਧਰਮ ਸਿੰਘ ਦਾ ਸਿਰ ਪਾਟਣ ਲੱਗ ਪਿਆ ਸੀ, ਗਲ ਉੱਕਾ ਰੁਕ ਗਿਆ ਸੀ ਤੇ ਅੱਖਾਂ ਪਥਰਾ ਗਈਆਂ ਲੱਗਦੀਆਂ ਸਨ। ਇਸ ਪਿੱਛੋਂ ਉਹਨੂੰ ਪਤਾ ਨਹੀਂ ਧੰਨੋ ਨੇ ਹੋਰ ਕੀ ਬਕੜਵਾ ਕੀਤਾ ਤੇ ਕਦੋਂ ਉਹ ਤੇ ਭੰਤਾ ਮੁੜ ਗਏ।
ਧਰਮ ਸਿੰਘ ਦਾ ਜਦੋਂ ਕੁਝ ਚਿੱਤ ਟਿਕਾਣੇ ਆਇਆ ਤਾਂ ਰਾਤ ਦਾ ਤੀਜਾ ਪਹਿਰ ਬੀਤ ਰਿਹਾ ਸੀ। ਨਿਆਸਰੇ ਛੱਪਰ ਹੇਠ ਪੁਰਾਣੀ ਰਜਾਈ ਵਿੱਚੋਂ ਸੂਈਆਂ ਵਾਂਗ ਪਾਰ-ਸਾਰ ਨਿਕਲ ਕੇ ਵਿੰਨ੍ਹਦੀ ਕਹਿਰਾਂ ਦੀ ਠੰਢ ਨਾਲ ਉਹਦੇ ਗੋਡਿਆਂ ਦੀਆਂ ਪੀੜਾਂ ਹੋਰ ਵਧ ਗਈਆਂ ਸਨ। ਉਸ ਨੇ ਰਜਾਈ ਵਿੱਚੋਂ ਮੂੰਹ ਬਾਹਰ ਕੱਢਿਆ। ਛੱਪੜ ਦੇ ਖੱਬੇ ਪਾਸਿਓਂ ਸਰ ਦੇ ਲਮਕਦੇ ਫਲੂਸੜਿਆਂ ਵਿੱਚੋਂ ਦੀ ਚਮਕੀਲੇ ਦੋ ਤਾਰੇ ਦਿਸੇ। ਕਿੰਨਾ ਚਿਰ ਉਹਨਾਂ ਤਾਰਿਆਂ ਵੱਲ ਨਿਗਾਹ ਟਿਕਾ ਕੇ ਝਾਕਦਾ ਰਿਹਾ ਤੇ ਹੌਲੀ-ਹੌਲੀ ਉਹ ਚਮਕਦੇ ਤਾਰੇ ਰੀਠਿਆਂ ਵਾਂਗ ਦਿਸਣ ਲੱਗ ਪਏ। ਫੇਰ ਕੁਝ ਚਿਰ ਪਿੱਛੋਂ ਉਹਨੂੰ ਇੰਜ ਜਾਪਿਆ ਜਿਵੇਂ ਉਹਦੀ ਪਿੱਠ ਵਿੱਚ ਅੱਗ ਵਾਂਗ ਕੁਝ ਬਲ ਰਿਹਾ ਹੋਵੇ। ਉਹ ਉੱਠ ਕੇ ਬਹਿ ਗਿਆ, ਪਰ ਬੈਠਿਆਂ ਹੀ ਸੇਕ ਹੋਰ ਵਧ ਗਿਆ। ਫਿਰ ਉਹ ਰਜਾਈ ਦੀ ਬੁੱਕਲ ਮਾਰ ਕੇ ਉੱਠ ਖੜੋਤਾ ਤੇ ਸੁਤੇ ਸਿੱਧੀ ਪੈਰੀਂ ਜੁੱਤੀ ਪਾ ਕੇ ਤੁਰ ਪਿਆ। ਠੰਢ ਨਾਲ ਉਹਦੇ ਗੋਡੇ ਤੁਰਦੇ ਨਹੀਂ ਸਨ, ਪਰ ਉਹਨਾਂ ਵਿੱਚ ਹੁੰਦੀ ਪੀੜ ਉਹਦੀ ਪਿੱਠ ਵਿੱਚੋਂ ਆਉਂਦੇ ਸੇਕ ਦੀ ਪੀੜ ਨਾਲੋਂ ਇੰਨੀ ਘਟ ਗਈ ਕਿ ਇਹਦਾ ਖ਼ਿਆਲ ਵੀ ਉਹਨੂੰ ਨਹੀਂ ਸੀ ਆ ਰਿਹਾ। ਉਹ ਹੌਲੀ-ਹੌਲੀ ਲੱਤਾਂ ਧਰੀਕਦਾ ਛੱਪੜ ਕੋਲੋਂ ਦੀ ਹੋ ਕੇ ਵਿਹੜੇ ਵਾਲੇ ਪਾਸੇ ਮੁੜ ਪਿਆ। ਰਾਤ ਸਾਂ-ਸਾਂ ਕਰ ਰਹੀ ਸੀ। ਐਡੀ ਸੰਘਣੀ ਚੁੱਪ ਧਰਮ ਸਿੰਘ ਨੇ ਆਪਣੀ ਪੰਜਾਹ ਵਰ੍ਹਿਆਂ ਦੀ ਉਮਰ ਤਾਈਂ ਕਦੇ ਵੀ ਮਹਿਸੂਸ ਨਹੀਂ ਸੀ ਕੀਤੀ। ਇਸ ਚੁੱਪ ਵਿੱਚ ਇੱਕ ਬੜੀ ਓਪਰੀ ਉਦਾਸੀ ਸੀ, ਜੋ ਇਸ ਪੋਹ-ਮਾਘ ਦੀ ਠੰਢ ਵਾਂਗ ਉਹਦੀ ਹਿੱਕ ਵਿੱਚ ਲਹਿ ਕੇ ਉਹਦੇ ਸਾਰੇ ਅੰਗਾਂ ਨੂੰ ਸੁੰਨ ਕਰਦੀ ਜਾਂਦੀ ਸੀ। ਉਹਨੂੰ ਆਪਣਾ ਸਾਹ ਵੀ ਰੁਕ-ਰੁਕ ਕੇ ਆਉਂਦਾ ਲੱਗਦਾ ਸੀ। ਵਿਹੜੇ ਕੋਲ ਜਾ ਕੇ ਉਹ ਇੱਕ ਬਿੰਦ ਖੜੋ ਗਿਆ। ਸਿਰ ਉਤਾਂਹ ਕਰਕੇ ਉਹਨੇ ਤਰਦੀ ਜਿਹੀ ਨਿਗਾਹ ਨਾਲ ਇਹਨਾਂ ਘੋਰਨਿਆਂ ਵਰਗੇ ਕੋਠਿਆਂ ਉੱਤੇ ਮਾਰੀ ਤੇ ਫਿਰ ਉਵੇਂ ਨੀਵੀਂ ਪਾ ਕੇ ਮੰਡੀ ਵਾਲੀ ਪਹੀ ਵੱਲ ਭੌਂ ਗਿਆ। ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਇਸ ਨਾਵਲ ਦਾ ਜਿਹੜਾ ਤੇਰ੍ਹਵਾਂ ਭਾਗ ਹੈ, ਉਹਦੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।